ਉਮਰਾਂ ਦਾ ਲੰਮਾ ਪੈਂਡਾ ਹੱਸ ਕੇ ਮੁਕਾ ਲੈ, ਰਾਵਾਂ ਦਿਆਂ ਕੰਡਿਆਂ ਨੂੰ ਸੀਨੇ ਨਾਲ ਲਾ ਲੈ। ਉਮਰਾਂ ਦਾ ਲੰਮਾ ਪੈਂਡਾ ਹੱਸ ਕੇ ਮੁਕਾ ਲੈ।
ਮੈਂ ਸਨੇਂਦਰ ਮੀਲੂ ਪ੍ਰੋਗਰਾਮ Umrah De Painde ਲੈ ਕੇ ਹਾਜ਼ਰ ਹਾਂ। ਇਸ ਲੜੀ ਤਹਿਤ ਅਸੀਂ ਹਰ ਹਫ਼ਤੇ ਕਿਸੇ ਨਾ ਕਿਸੇ ਮਹਾਨ ਸ਼ਖਸੀਅਤ ਨਾਲ ਤੁਹਾਡਾ ਤਾਰਫ ਕਰਾਉਂਦੇ ਰਹਿੰਦੇ ਹਾਂ, ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਬੜੀਆਂ ਉੱਚੀਆਂ ਪਲਾਂਘਾਂ ਪੁੱਟ ਕੇ ਅਹਿਮ ਕਾਰਜ ਕੀਤੇ ਹੁੰਦੇ ਹਨ, ਮਹਾਨ ਕੰਮ ਕੀਤੇ ਹੁੰਦੇ ਹਨ। ਉਸੇ ਲੜੀ ਤਹਿਤ ਅੱਜ ਦੂਰਦਰਸ਼ਨ ਜਲੰਧਰ ਦੀ ਟੀਮ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਸਰਹਿੰਦ ਦੀ ਧਰਤੀ 'ਤੇ ਪਹੁੰਚੀ ਹੈ, ਜਿੱਥੇ ਵੱਸਦੇ ਨੇ ਪੰਜਾਬੀ ਦੀ ਪ੍ਰਸਿੱਧ ਸਾਹਿਤਕਾਰ Paramjit Kaur Sirhind। ਅੱਜ ਕਰਦੇ ਹਾਂ ਉਹਨਾਂ ਨਾਲ ਮੁਲਾਕਾਤ, ਆਓ ਚੱਲੀਏ।
ਪੰਜਾਬੀ ਦੀ ਉੱਘੀ ਲੇਖਕਾ Paramjit Kaur Sirhind, ਜਿਨ੍ਹਾਂ ਨੇ ਪੰਜਾਬੀ ਸਾਹਿਤ ਦੀ ਝੋਲੀ ਵਿੱਚ ਕਵਿਤਾ, ਗਜ਼ਲ ਤੇ ਵਾਰਤਕ ਦੀਆਂ ਕੋਈ 7 ਕਿਤਾਬਾਂ ਪਾਈਆਂ। ਪਰਮਜੀਤ ਕੌਰ ਜੀ ਮਿਲਣਸਾਰ, ਸਭ ਨੂੰ ਪਿਆਰ ਕਰਨ ਵਾਲੀ ਤੇ ਮਿੱਠ ਬੋਲੜੀ ਸ਼ਖਸੀਅਤ ਨੇ ਤੇ ਸਾਹਿਤ ਦੀ ਸੇਵਾ ਕਰਨਾ ਇਹਨਾਂ ਦੀ ਖੂਬੀ ਹੈ। ਸਾਨੂੰ ਅੱਜ ਪਰਮਜੀਤ ਕੌਰ ਦੇ ਸਾਹਿਤਕ ਸਫ਼ਰ ਤੇ ਜੀਵਨ ਬਾਰੇ ਗੱਲਬਾਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ।
Paramjit Kaur Sirhind ਜੀ, ਤੁਹਾਡਾ Umrah De Painde ਪ੍ਰੋਗਰਾਮ 'ਚ ਸਵਾਗਤ ਹੈ। ਅਸੀਂ ਅੱਜ ਤੁਹਾਡੇ ਜੀਵਨ ਦੇ ਵੱਖ-ਵੱਖ ਪਹਿਲੂਆਂ ਬਾਰੇ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇਣੀ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣੇ ਜਨਮ ਅਤੇ ਮੁੱਢਲੀ ਵਿੱਦਿਆ ਬਾਰੇ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ।
ਸ਼ੁਕਰੀਆ ਜੀ। ਮੇਰਾ ਜਨਮ ਸੰਗਰੂਰ ਜ਼ਿਲ੍ਹੇ ਦੇ ਧੂਰੀ ਸ਼ਹਿਰ ਵਿੱਚ ਹੋਇਆ ਸੀ ਜੀ, ਅਤੇ ਕਿਉਂਕਿ ਮੇਰੇ ਫਾਦਰ ਸਾਹਿਬ ਪੁਲਿਸ 'ਚ ਆਫੀਸਰ ਸੀਗੇ, ਉਹਨਾਂ ਦੀ ਜੋਬ ਉੱਥੇ ਸੀ ਅਤੇ ਜਨਮ ਮੇਰਾ ਧੂਰੀ ਹੋਇਆ, ਲੇਕਿਨ ਮੇਰਾ ਜੱਦੀ ਪਿੰਡ ਜਿਹੜਾ ਹੈਗਾ ਉਹ ਹੈਗਾ ਸੈਂਪਲੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ, ਸੋ ਮੈਂ ਕੁਛ ਦੇਰ ਅਸੀਂ ਫਾਦਰ ਸਾਹਿਬ ਨਾਲ ਬਾਹਰ ਹੀ ਰਹੇ ਅਤੇ ਜਦੋਂ ਸਾਡੀ ਪੜ੍ਹਾਈ ਦਾ ਨੁਕਸਾਨ ਕਾਫੀ ਹੁੰਦਾ ਸੀ, ਇੱਧਰ ਉੱਧਰ ਟਰਾਂਸਫਰ ਹੋ ਜਾਂਦੀ ਸੀ, ਫਿਰ ਅਸੀਂ ਪੱਕੇ ਤੌਰ 'ਤੇ ਪਿੰਡ ਸੈਂਪਲੀ ਵਿਖੇ ਆ ਗਏ ਸੀ।
ਠੀਕ।
ਸੋ ਮੈਂ ਮੁੱਢਲੀ ਜਿਹੜੀ ਮੇਰੀ ਪ੍ਰਾਇਮਰੀ ਕਹਿ ਲਓ ਤੁਸੀਂ, ਕੁਛ ਦੋ ਤਿੰਨ ਕੁ ਕਲਾਸਾਂ ਮੇਰਾ ਖਿਆਲ ਮੈਂ ਧੂਰੀ ਜਾਂ ਹੋਰ ਸ਼ਹਿਰਾਂ 'ਚ ਤੁਰਦਿਆਂ ਫਿਰਦਿਆਂ ਕੀਤੀਆਂ, ਅਤੇ ਬਾਅਦ ਵਿੱਚ ਪੱਕੇ ਤੌਰ 'ਤੇ ਅਸੀਂ ਪਿੰਡ ਸੈਂਪਲੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਉਹਦੇ 'ਚ ਹੀ ਟਿਕ ਗਏ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਸਾਡੇ ਪਿੰਡ 'ਚ ਪ੍ਰਾਇਮਰੀ ਸਕੂਲ ਹੁੰਦਾ ਸੀ ਜੀ, ਅਤੇ ਮੈਂ ਪ੍ਰਾਇਮਰੀ ਤੱਕ ਵਿੱਦਿਆ ਜਿਹੜੀ ਹੈਗੀ ਉਹ ਆਪਣੇ ਪਿੰਡ ਤੋਂ ਪ੍ਰਾਪਤ ਕੀਤੀ।
ਠੀਕ। ਅੱਛਾ ਜੀ।
ਉਸ ਤੋਂ ਬਾਅਦ ਸੈਂਪਲੀ ਤੋਂ, ਉਹ ਤੋਂ ਬਾਅਦ ਸਾਡੇ ਨਾਲ ਪਿੰਡ ਸੀ ਰੁਪਾਲਹੇੜੀ।
ਸੈਂਪਲ। ਠੀਕ। ਅੱਛਾ ਜੀ।
ਅਤੇ ਫਿਰ ਮੈਂ ਹਾਈ ਸਕੂਲ ਰੁਪਾਲਹੇੜੀ ਵਿਖੇ ਦਾਖਲ ਹੋ ਗਈ ਅਤੇ ਮੈਂ 8ਵੀਂ 9ਵੀਂ ਤੱਕ ਉੱਥੇ ਪੜ੍ਹੀ, ਲੇਕਿਨ ਉਦੋਂ ਕੁੜੀਆਂ ਨੂੰ ਪੜ੍ਹਾਉਣ ਦਾ ਰੁਝਾਨ ਨਹੀਂ ਸੀਗਾ।
ਠੀਕ ਠੀਕ। ਅੱਛਾ ਜੀ।
ਪਰ ਮੇਰਾ ਆਪਣਾ ਪਰਿਵਾਰ ਪੜ੍ਹਿਆ ਲਿਖਿਆ ਸੀ, ਮੇਰੇ ਫਾਦਰ ਸਾਹਿਬ, ਮੇਰੇ ਵੱਡੇ ਬ੍ਰਦਰ ਸ਼ਮਸ਼ੇਰ ਨਿਰਮਲ, ਇਸ ਕਰਕੇ ਉਹਨਾਂ ਨੇ ਮੈਨੂੰ ਪੜ੍ਹਾਉਣਾ ਜ਼ਰੂਰੀ ਸਮਝਿਆ।
ਠੀਕ।
ਸੋ ਰੁਪਾਲਹੇੜੀ ਮੈਂ 9th ਤੱਕ, 9ਵੀਂ ਤੱਕ ਪੜ੍ਹੀ, ਲੇਕਿਨ ਬਾਅਦ 'ਚ ਉੱਥੇ ਕੋਈ ਹੋਰ ਲੜਕੀ ਮੇਰੀ ਕੰਪਨੀ ਨਹੀਂ ਰਹੀ।
ਅੱਛਾ ਜੀ।
ਫਿਰ ਮੈਂ 10ਵੀਂ ਪ੍ਰਾਈਵੇਟ ਤੌਰ 'ਤੇ ਕੀਤੀ ਅਤੇ ਪਿੰਡਾਂ 'ਚ ਰੁਝਾਨ ਹੈ ਨਹੀਂ ਸੀ ਪੜ੍ਹਾਈ ਦਾ, ਪਰ ਫਿਰ ਵੀ ਉਹਨਾਂ ਨੇ ਮੈਨੂੰ, ਮੈਂ ਪ੍ਰਾਈਵੇਟ ਤੌਰ 'ਤੇ 10ਵੀਂ ਕੀਤੀ।
ਅੱਛਾ ਜੀ। ਇਹ ਤਾਂ ਸੀ ਤੁਹਾਡੀ ਪੜ੍ਹਾਈ ਤੇ ਜਨਮ ਦੀ ਗੱਲ। ਤੁਸੀਂ ਜਿਹੜਾ ਲਿਖਣ ਵੱਲ ਪ੍ਰੇਰਿਤ ਹੋਏ ਹੋ, ਇਹ ਬਚਪਨ ਤੋਂ ਹੀ ਸੀ ਜਾਂ ਬਾਅਦ 'ਚ ਤੁਸੀਂ ਕਿਸ ਨੂੰ ਪ੍ਰੇਰਿਤ ਹੋ ਕੇ ਲਿਖਣ ਲੱਗੇ ਹੋ, ਜਾਂ ਚੇਟਕ ਤੁਹਾਨੂੰ ਘਰ ਤੋਂ ਲੱਗੀ, ਕਿਵੇਂ ਲੱਗੀ ਲਿਖਣ ਦੀ ਚੇਟਕ?
ਅਸਲ 'ਚ ਮੇਰੇ ਵੱਡੇ ਬ੍ਰਦਰ ਸ਼ਮਸ਼ੇਰ ਨਿਰਮਲ ਇੱਕ ਇਨਕਲਾਬੀ ਕਵੀ ਸੀਗੇ ਅਤੇ ਜਿਨ੍ਹਾਂ ਦੀ 1982 'ਚ ਫਿਰ ਡੈਥ ਹੋ ਗਈ ਸੀ, ਅਤੇ ਉਹਨਾਂ ਦੇ ਹੁੰਦਿਆਂ ਸਾਡੇ ਘਰ 'ਚ ਸਾਹਿਤ ਬਹੁਤ ਆਉਂਦਾ ਸੀ ਅਤੇ ਉਸ ਸਾਹਿਤ ਨੂੰ ਪੜ੍ਹਦੀ ਪੜ੍ਹਦੀ ਸਾਡੇ ਵਾਸਤੇ, ਬੱਚਿਆਂ ਵਾਸਤੇ ਸਪੈਸ਼ਲੀ ਬਾਲ ਸੰਦੇਸ਼ ਆਉਂਦਾ ਸੀਗਾ, ਅਤੇ ਉਹ ਪੜ੍ਹਦੀ ਪੜ੍ਹਦੀ ਨੂੰ ਹੀ ਮੈਨੂੰ ਮਤਲਬ ਕਿ ਪੜ੍ਹਨ ਦੀ ਫਿਰ ਬਹੁਤ ਲਗਨ ਹੋ ਗਈ ਅਤੇ ਬਾਲ ਸੰਦੇਸ਼ ਪੜ੍ਹਦੀ ਰਹੀ। ਉਹਦੇ ਨਾਲ ਜੋ ਵੀ ਮੈਗਜ਼ੀਨ ਜਾਂ ਹੋਰ ਸਾਹਿਤ ਸਾਡੇ ਘਰ 'ਚ ਆਉਂਦਾ ਸੀ, ਮੈਂ ਉਹ ਸਾਰਾ ਪੜ੍ਹ ਲੈਂਦੀ ਸੀ। ਫਿਰ ਮੈਂ ਆਪ ਹੀ ਲਿਖ ਕੇ ਉੱਥੇ ਕੁਝ ਨਾ ਕੁਝ ਸੁਣਾ ਦਿੰਦੀ ਸੀ। ਉੱਥੋਂ ਹੀ ਮੇਰਾ ਖਿਆਲ ਹੈ ਕਿ ਮੈਨੂੰ ਲਿਖਣ ਦੀ ਜਿਹੜੀ ਹੈਗੀ ਹੈ ਚੇਟਕ ਲੱਗ ਗਈ ਅਤੇ ਮੈਂ ਉਵੇਂ ਹੀ ਲਿਖਦੀ ਰਹੀ ਕਦੇ ਕਦਾਈ, ਲੇਕਿਨ ਫਿਰ ਪੜ੍ਹਨ 'ਚ ਮੇਰਾ ਬਹੁਤ ਧਿਆਨ ਸੀ। ਮੈਂ ਜਿੰਨਾ ਪੜ੍ਹਿਆ, ਬਹੁਤ ਸਾਹਿਤ ਪੜ੍ਹਿਆ, ਵਿਦੇਸ਼ੀ ਵੀ। ਪੰਜਵੀਂ ਛੇਵੀਂ ਜਮਾਤ 'ਚ ਪੜ੍ਹਦੀ ਨੇ ਮੈਂ ਮੁਨਸ਼ੀ ਪ੍ਰੇਮ ਚੰਦ, ਮੈਕਸਿਮ ਗੋਰਕੀ, ਦਲੀਪ ਕੌਰ ਟਿਵਾਣਾ, ਨਾਨਕ ਸਿੰਘ, ਗੁਰਬਖਸ਼ ਸਿੰਘ ਪ੍ਰੀਤਲੜੀ, ਬਹੁਤ ਸਾਰੇ ਸਾਹਿਤਕਾਰ ਮੈਂ ਪੰਜਵੀਂ ਛੇਵੀਂ ਜਮਾਤ 'ਚ ਪੜ੍ਹ ਲਏ ਸੀਗੇ, ਅਤੇ ਜਸਵੰਤ ਸਿੰਘ ਕਮਲ। ਅਤੇ ਜਿੱਥੋਂ ਤੱਕ ਮੇਰਾ ਖਿਆਲ ਹੈ ਵੀ ਇਹ ਪੜ੍ਹਦੀ ਪੜ੍ਹਦੀ ਨੂੰ ਹੀ ਮੈਨੂੰ ਅੱਗੋਂ ਲਿਖਣ ਦੀ ਚੇਟਕ ਲੱਗੀ ਰਹੀ।
ਤੁਸੀਂ ਜਦੋਂ ਦੇ ਲਿਖਣ ਲੱਗੇ ਹੋ, ਤੁਹਾਡੇ ਮਨ 'ਚ ਇਹ ਨਹੀਂ ਕਦੇ ਆਇਆ ਵੀ ਮੈਂ ਕੋਈ ਆਪਣੀ ਰਚਨਾ ਕਿਤੇ ਛਪਾਵਾਂ, ਆਪਣੇ ਪਾਠਕਾਂ ਤੱਕ ਪਹੁੰਚਾਵਾਂ ਅਤੇ ਉਹਦਾ ਹੁੰਗਾਰਾ ਕਿਸ ਤਰ੍ਹਾਂ ਮਿਲੇਗਾ? ਇਹ ਵੀ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਅਸਲ 'ਚ ਮੈਂ ਜਦੋਂ ਵੀ ਲਿਖਦੀ ਸੀ, ਮੇਰੇ ਅੰਦਰ ਕੋਈ ਰੋਹ, ਕੋਈ ਗੁੱਸਾ, ਕੁਛ ਵੀ ਜਦੋਂ ਮੇਰੇ ਅੰਦਰ ਕੋਈ ਅਹਿਸਾਸ ਹੁੰਦੇ ਸੀਗੇ, ਮੈਂ ਉਹ ਲਿਖ ਲੈਂਦੀ ਸੀ। ਅਤੇ ਲਿਖਦਿਆਂ ਲਿਖਦਿਆਂ ਮਤਲਬ ਮੈਂ ਆਪਣਾ ਉਹ ਰੋਹ, ਗਿਲਾ ਜਾਂ ਜੋ ਵੀ ਹੈ ਭਾਵਨਾਵਾਂ ਆਪਣੀਆਂ ਮੈਂ ਕਾਗਜ਼ 'ਤੇ ਉਤਾਰ ਲੈਂਦੀ ਸੀ, ਲੇਕਿਨ ਮੈਂ ਕਦੇ ਧਿਆਨ ਨਹੀਂ ਦਿੱਤਾ ਕਿ ਮੈਂ ਇਹਨਾਂ ਨੂੰ ਛਪਣ ਲਈ ਭੇਜਾਂ। ਕੁਛ ਜਿਹੜੇ ਮੈਨੂੰ ਜਾਣਨ ਵਾਲੇ ਸੀ, ਉਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਲਿਖਦੀ ਹੈ ਇਹ, ਅਤੇ ਉਹਨਾਂ ਲੋਕਾਂ ਨੇ ਆਪਣੇ ਜਿਹੜੇ ਮੈਗਜ਼ੀਨ ਸੀਗੇ ਉਹਨਾਂ 'ਚ ਮੈਨੂੰ ਛਾਪਣਾ ਸ਼ੁਰੂ ਕੀਤਾ। ਅਤੇ ਬਹੁਤ ਪਹਿਲਾਂ ਮੈਨੂੰ ਅਜੀਤ ਅਖਬਾਰ ਨੇ ਵੀ ਛਾਪਿਆ। ਉਹਦੇ 'ਚ ਮੇਰੀ ਪਹਿਲੀ ਨਜ਼ਮ ਲੱਗੀ ਸੀ, ਪੀ ਸਕਾਂ ਜ਼ਹਿਰ ਜੋ ਦੁਨੀਆ ਦੇ ਆਖੇ, ਮੈਂ ਮੀਰਾ ਨਹੀਂ ਸੁਕਰਾਤ ਨਹੀਂ ਹਾਂ, ਇੱਕ ਆਮ ਜਿਹੀ ਔਰਤ ਹਾਂ ਮੈਂ, ਇਨਸਾਨ ਹਾਂ ਮੈਂ, ਦੇਵੀ ਜਾਤ ਨਹੀਂ ਹਾਂ। ਅਤੇ ਉੱਥੋਂ ਛੱਡ ਕੇ ਮੈਂ ਫੇਰ ਕੋਈ ਬਹੁਤਾ ਧਿਆਨ ਨਹੀਂ ਦਿੱਤਾ ਛਪਣ ਵੱਲ। ਉਸ ਤੋਂ ਬਾਅਦ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਉਂਦੀ ਪੜ੍ਹਾਉਂਦੀ, ਮੇਰੀਆਂ ਬੇਟੀਆਂ, ਬੇਟਾ 9ਵੀਂ 10ਵੀਂ ਸੀਗੇ, ਇਹਨਾਂ ਦੇ ਜਿਹੜੇ ਕੋਈ ਸਕੂਲ ਦਾ ਕੋਈ ਲੇਖ ਹੋ ਗਿਆ, ਜਿਹਨੂੰ ਅਸੀਂ ਲੇਖ ਕਹਿੰਦੇ ਸੀਗੇ, ਕੋਈ ਚਿੱਠੀ, ਕੋਈ ਐਪਲੀਕੇਸ਼ਨ, ਉਹ ਸਾਰੀਆਂ ਮੈਂ ਆਪ ਲਿਖਦੀ ਸੀ।
ਤੁਹਾਡੀਆਂ ਹੁਣ ਤੱਕ ਕਿੰਨੀਆਂ ਕੁ ਰਚਨਾਵਾਂ ਛਪ ਚੁੱਕੀਆਂ ਹਨ ਅਤੇ ਕਿੰਨੀਆਂ ਕਿਤਾਬਾਂ ਤੁਹਾਡੀਆਂ ਪੰਜਾਬੀ ਮਾਂ ਬੋਲੀ ਨੂੰ ਸੇਵਾ 'ਚ ਆ ਚੁੱਕੀਆਂ ਹਨ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਰੋਸ਼ਨੀ ਪਾਓ।
ਰਚਨਾਵਾਂ ਦੀ ਅਸਲ 'ਚ ਮੈਂ ਕਦੇ ਬਹੁਤੀ ਗਿਣਤੀ ਨਹੀਂ ਕੀਤੀ, ਪਰ ਮੇਰਾ ਪੰਜਾਬੀ ਟ੍ਰਿਬਿਊਨ 'ਚ ਬਹੁਤ ਛਪਿਆ। ਪੰਜਾਬੀ ਟ੍ਰਿਬਿਊਨ ਦੇ ਸੇਵਕ, ਅਜੀਤ, ਦੇਸ਼ ਵਿਦੇਸ਼ ਟਾਈਮਜ਼, ਇਹ ਬੰਦ ਹੋ ਗਿਆ ਸੀ ਅਖਬਾਰ, ਅਤੇ ਹੁਣ ਮੇਰਾ ਇਹਦੇ ਵਿੱਚ ਪੰਜਾਬੀ ਜਾਗਰਣ ਵਿੱਚ ਅਤੇ ਬਹੁਤ ਸਾਰੇ ਮੈਗਜ਼ੀਨਾਂ 'ਚ ਮੇਰੀਆਂ ਰਚਨਾਵਾਂ ਛਪਦੀਆਂ ਨੇ। ਪੰਜਾਬੀ ਟ੍ਰਿਬਿਊਨ 'ਚ ਮੇਰਾ ਖਿਆਲ ਹੈ ਮੈਂ 7 'ਚ ਪਹਿਲੀ ਵਾਰੀ ਇੱਕ ਚਿੱਠੀ ਲਿਖ ਕੇ ਭੇਜੀ ਸੀ। ਉਹਨਾਂ 'ਚ ਐਡੀਟਰ ਹੁੰਦੇ ਸੀ ਅਸ਼ੋਕ ਸ਼ਰਮਾ ਜੀ, ਮੈਂ ਉਹਨਾਂ ਦੀ ਸਦਾ ਹੀ ਰਿਣੀ ਰਹਾਂਗੀ। ਉਹਨਾਂ ਨੇ ਉਸ ਮੇਰੀ ਚਿੱਠੀ ਨੂੰ ਹੀ ਇੱਕ ਆਰਟੀਕਲ ਬਣਾ ਕੇ ਪੇਸ਼ ਕੀਤਾ ਅਤੇ ਉਹਨਾਂ ਨੇ ਫਿਰ ਮੈਨੂੰ ਕਿਹਾ ਵੀ ਤੁਸੀਂ ਐਡਾ ਅੱਛਾ ਲਿਖਿਆ ਹੈ, ਤੁਸੀਂ ਮੈਨੂੰ ਲੱਗਦਾ ਵੀ ਬਹੁਤ ਦੇਰ ਤੋਂ ਲਿਖ ਰਹੇ ਹੋ। ਅਤੇ ਮੈਂ ਉਦਾਸ ਬਹੁਤ ਸੀ ਉਦੋਂ, 2005 'ਚ ਮੇਰੇ ਇਕਲੌਤੇ ਬੇਟੇ ਦੀ ਡੈਥ ਹੋ ਗਈ ਸੀ ਐਕਸੀਡੈਂਟ 'ਚ, ਅਤੇ ਮੈਂ ਕਿਹਾ ਵੀ ਮੈਂ ਤਾਂ ਬਸ ਜਦੋਂ ਮੇਰੇ ਮਨ 'ਚੋਂ ਕੋਈ ਰੋਹ ਉੱਠਦਾ ਮੈਂ ਉਦੋਂ ਲਿਖਦੀ ਹਾਂ, ਜਾਂ ਮੈਂ ਦਰਦ ਨਾਲ ਬਹੁਤ ਬੁਰੀ ਤਰ੍ਹਾਂ ਝੰਜੋੜੀ ਜਾਂਦੀ ਹਾਂ। ਉਹ ਮੈਂ ਆਪਣੇ ਬੱਚਿਆਂ ਦੇ ਸਕੂਲ 'ਚ ਗਈ ਸੀ, ਉੱਥੇ ਮੈਂ ਇੱਕ ਸਕਿੱਟ ਦੇਖੀ ਅਤੇ ਉਹ ਸੀ ਬਹੁਤ ਸੈਡ, ਬਹੁਤ ਉਦਾਸੀ ਵਾਲੀ। ਮੈਂ ਉਹਨਾਂ ਦਾ ਜ਼ਿਕਰ ਕੀਤਾ ਕਿ ਮੇਰੇ ਬੇਟੇ, ਉਹਨਾਂ ਨੇ ਸਮਝਿਆ ਕਿ ਮੇਰੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਸਕੂਲ 'ਚ ਮੈਂ ਗਈ ਹਾਂ। ਮੈਂ ਕਿਹਾ ਨਹੀਂ, ਇਹ ਮੇਰੇ ਬੇਟੇ ਦੇ ਬੱਚੇ ਨੇ ਅਤੇ ਮੇਰੇ ਨਾਲ ਇਹ ਘਟਨਾ ਹੋਈ ਹੈ, ਮੈਂ ਟੁੱਟ ਚੁੱਕੀ ਹਾਂ, ਮੇਰਾ ਲਿਖਣ ਨੂੰ ਦਿਲ ਨਹੀਂ ਕਰਦਾ। ਉਹਨਾਂ ਨੇ ਫਿਰ ਮੈਨੂੰ ਬਹੁਤ ਹੀ ਉਤਸ਼ਾਹ ਦਿੱਤਾ, ਕਹਿੰਦੇ ਤੁਹਾਡੀ ਕਲਮ 'ਚ ਬਹੁਤ ਦਮ ਹੈ, ਤੁਸੀਂ ਕਵਿਤਾ ਦੇ ਨਾਲ ਨਾਲ ਵਾਰਤਕ ਵੀ ਲਿਖੋ। ਬਸ ਉਸ ਸਮੇਂ ਤੋਂ ਬਾਅਦ ਫਿਰ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ।
ਪਰਮਜੀਤ ਜੀ, ਤੁਹਾਡੀਆਂ ਹੁਣ ਤੱਕ ਕਿੰਨੀਆਂ ਕਿਤਾਬਾਂ ਛਪ ਚੁੱਕੀਆਂ ਨੇ? ਸਭ ਤੋਂ ਪਹਿਲੀ ਕਿਤਾਬ ਤੁਹਾਡੀ ਕਦੋਂ ਅਤੇ ਕਿਹੜੇ ਵਿਸ਼ੇ 'ਤੇ ਆਈ ਹੈ?
ਮੇਰੀਆਂ 7 ਕਿਤਾਬਾਂ ਛਪ ਚੁੱਕੀਆਂ ਨੇ ਅਤੇ 8ਵੀਂ ਕਿਤਾਬ ਮੇਰੀ ਪੰਜਾਬੀ ਯੂਨੀਵਰਸਿਟੀ ਨੇ ਮੈਨੂੰ ਪ੍ਰੋਜੈਕਟ ਦਿੱਤਾ, ਮੁਲਕ ਬਦਲ ਗਿਆ ਮੇਰਾ ਪਿੰਡ, ਅਤੇ ਉਹ ਮੇਰੀ ਛਪ ਰਹੀ ਹੈ। ਅਤੇ ਮੇਰੀਆਂ ਸਭ ਤੋਂ ਪਹਿਲੀ ਜਿਹੜੀ ਮੇਰੀ ਕਿਤਾਬ ਹੈ ਉਹ ਹੈਗੀ ਸੀ ਪੋਇਟਰੀ ਦੀ, ਕਿਹਨੂੰ ਦਰਦ ਸੁਣਾਵਾਂ। ਉਹ ਕਿਤਾਬ ਮੈਂ ਆਪਣੇ ਬੇਟੇ ਦੇ ਤੁਰ ਜਾਣ ਤੋਂ 2 ਸਾਲ ਬਾਅਦ ਛਪਵਾਈ, ਕਿਉਂਕਿ ਉਹ ਤੋਂ ਪਹਿਲਾਂ ਮੈਂ ਧਿਆਨ ਹੀ ਨਹੀਂ ਸੀ ਦਿੱਤਾ ਛਪਾਉਣ ਵੱਲ। ਅਤੇ ਉਹ ਕਿਹਨੂੰ ਦਰਦ ਸੁਣਾਵਾਂ ਕਿਤਾਬ ਹੈ ਜਿਹੜੀ, ਉਹਦੇ 'ਚ ਮੇਰੇ ਜਾਤੀ ਦਰਦ ਵੀ ਹੈ ਅਤੇ ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੇ ਮਾਵਾਂ ਦੇ ਪੁੱਤ ਜਾਂਦੇ ਸੀ ਉਹਨਾਂ ਬਾਰੇ ਵੀ ਹੈ। ਅਤੇ ਉਹਨਾਂ ਨਜ਼ਮਾਂ ਨੂੰ ਪੜ੍ਹ ਕੇ ਬਹੁਤ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਇਹ ਮੈਂ ਆਪਣੇ ਪੁੱਤਰ ਬਾਰੇ ਲਿਖੀਆਂ ਨੇ, ਪਰ ਉਹ ਮੈਂ ਉਹਨਾਂ ਮਾਵਾਂ ਦੇ ਪੁੱਤਰਾਂ ਬਾਰੇ ਲਿਖੀਆਂ ਸੀਗੀਆਂ ਜਿਨ੍ਹਾਂ ਨੂੰ ਮੈਂ ਜਾਣਦੀ ਵੀ ਨਹੀਂ ਸੀ, ਪਰ ਉਹ ਸਾਰਾ ਕੁਛ ਮੇਰੇ 'ਤੇ ਢੁੱਕ ਗਿਆ। ਅਤੇ ਉਹ ਮੈਂ 1992 'ਚ ਇੱਕ ਡਾਇਰੀ ਸੀਗੀ ਮੇਰੀ, ਉਹਦੇ 'ਤੇ ਮੈਂ ਲਿਖਿਆ ਸੀ ਉਹਨਾਂ ਰਾਹੀਆਂ ਦੇ ਨਾਂ ਜਿਨ੍ਹਾਂ ਨੇ ਕਦੇ ਪਰਤ ਕੇ ਨਹੀਂ ਆਉਣਾ। ਮੈਂ ਆਪਣੀ ਪਹਿਲੀ ਕਿਤਾਬ ਵਿੱਚ ਵੀ ਇਹੋ ਲਿਖਿਆ, ਉਹਨਾਂ ਨੂੰ ਸਮਰਪਿਤ, ਉਹਨਾਂ ਰਾਹੀਆਂ ਦੇ ਨਾਂ ਜਿਨ੍ਹਾਂ ਨੇ ਕਦੇ ਪਰਤ ਕੇ ਨਹੀਂ ਆਉਣਾ, ਅਤੇ ਜਿਨ੍ਹਾਂ ਦੇ ਪੁੱਤਰ ਜਾਂਦੇ ਰਾਹੀਆਂ ਨਾਲ ਰਲ ਗਏ ਅਤੇ ਮੇਰਾ ਆਪਣਾ ਬੱਚਾ ਵੀ ਜਾਂਦੇ ਰਾਹੀਆਂ ਨਾਲ ਰਲ ਗਿਆ।
ਉਹ ਮਤਲਬ ਕਿ ਕੁਦਰਤੀ ਇਤਫਾਕ ਕਹਿ ਲਓ ਤੁਸੀਂ, ਉਹ ਕਿਤਾਬ ਮੈਂ ਉਹ ਸਾਂਝਾ ਦਰਦ ਹੈ, ਪਰ ਤੋਂ ਨਿੱਜ ਤੱਕ ਦਾ ਸਫ਼ਰ ਉਹਨੂੰ ਮੈਂ ਕਹਾਂਗੀ।
ਤੁਸੀਂ ਔਰਤ ਹੋਣ ਦੇ ਨਾਤੇ ਇੱਕ ਔਰਤ ਇਸਤਰੀ ਬਾਰੇ ਵੀ ਕਿਤੇ ਆਪਣੀਆਂ ਨਜ਼ਮਾਂ 'ਚ ਉਸ ਦੇ ਦਰਦ ਨੂੰ ਪਾਠਕਾਂ ਦੇ ਸਨਮੁਖ ਕੀਤਾ ਹੈ?
ਹਾਂਜੀ, ਮੈਂ ਔਰਤ ਬਾਰੇ ਬਹੁਤ ਲਿਖਿਆ। ਮੈਨੂੰ ਇਸ ਕਾਰਨ ਹੀ ਪੰਜਾਬੀ ਯੂਨੀਵਰਸਿਟੀ ਦੀ MA ਦੀ ਗਾਈਡ 'ਚ ਮੇਰਾ ਉਹਨਾਂ ਨੇ ਨਾਰੀ ਵੇਦਨਾ ਅਤੇ ਨਾਰੀ ਚੇਤਨਾ ਦੀ ਸ਼ਾਇਰਾ ਦੀ ਕਰਕੇ ਮੇਰਾ ਨਾਂ ਉਹਦੇ 'ਚ ਉਹਨਾਂ ਨੇ ਸ਼ਾਮਿਲ ਕੀਤਾ। ਮੇਰੀ ਇੱਕ ਨਜ਼ਮ ਸੀ, ਉਹਦਾ ਨਾਂ ਤਾਂ ਮੈਂ ਰੱਖਿਆ ਸੀ ਮੈਂ ਲੰਮੀ ਕਹਾਣੀ ਹਾਂ ਮੁੱਕੀ ਨਹੀਂ ਹਾਂ, ਪਰ ਤੇਰੇ ਪੈਰ ਦੀ ਜੁੱਤੀ ਨਹੀਂ ਹਾਂ। ਮੇਰੀ ਉਹ ਨਜ਼ਮ ਇੰਨੀ ਪਸੰਦ ਕੀਤੀ ਸਰੋਤਿਆਂ ਨੇ, ਪਾਠਕਾਂ ਨੇ, ਉਸ ਨਜ਼ਮ ਦੀ ਬਦੌਲਤ ਮੈਨੂੰ ਕਈ ਜਗ੍ਹਾ ਮਾਨ ਸਨਮਾਨ ਮਿਲੇ। ਅਤੇ ਉਹਦੇ 'ਚ ਮੈਂ ਲਿਖਿਆ ਸੀ, ਮਤਲਬ ਸ਼ੁਰੂਆਤ ਕੀਤੀ ਸੀਗੀ, ਜਦੋਂ ਘੁੱਟ ਮੂੰਹ ਨੂੰ ਤੂੰ ਲਾਈ ਹੁੰਦੀ ਏ, ਫਿਰ ਮੇਰੀ ਸ਼ਾਮਤ ਆਈ ਹੁੰਦੀ ਏ। ਤੂੰ ਕਹਿਣਾ ਹੈ ਕੀ ਹੋਇਆ ਇਲਮ 'ਚ ਮੈਥੋਂ ਉੱਚੀ ਏ ਤੂੰ, ਪਰ ਮੈਂ ਮਰਦ ਹਾਂ ਤੂੰ ਔਰਤ, ਇਸ ਲਈ ਮੇਰੇ ਪੈਰ ਦੀ ਜੁੱਤੀ ਏ ਤੂੰ। ਮੈਂ ਜਵਾਬ 'ਚ ਕਹਿੰਦੀ ਹਾਂ, ਮੈਂ ਲੰਮੀ ਕਹਾਣੀ ਹਾਂ, ਮੈਂ ਲੰਮੀ ਕਹਾਣੀ ਹਾਂ ਮੁੱਕੀ ਨਹੀਂ ਹਾਂ, ਪਰ ਤੇਰੇ ਪੈਰ ਦੀ ਜੁੱਤੀ ਨਹੀਂ ਹਾਂ। ਸੋ ਮੈਂ ਉਸ ਨਜ਼ਮ 'ਚ ਜੁੱਤੀ ਦਾ ਅਤੇ ਔਰਤ ਦਾ ਕਰਕੇ ਮਤਲਬ ਕਿ ਸਾਰਾ ਆਪਸ 'ਚ ਅਤੇ ਉਹ ਨਜ਼ਮ ਲਿਖੀ ਸੀਗੀ। ਅਤੇ ਉਹਦੇ 'ਚ ਮੈਂ ਲਿਖਿਆ ਸੀ, ਪੈਰੀਂ ਪਾਈ ਜੁੱਤੀ ਜੇ ਲੱਗਦੀ ਹੋਵੇ, ਛਾਲੇ ਛਾਲੇ ਪੈਰ ਕਰ ਦੇਵੇ ਵੱਢਦੀ ਹੋਵੇ, ਉਹ ਮਜਬੂਰੀ ਬਸ ਵਾਕੇ ਤੈਨੂੰ ਤੁਰਨਾ ਪਵੇ, ਮੰਜ਼ਿਲ 'ਤੇ ਤੂੰ ਕਦੇ ਨਾ ਪਹੁੰਚੇ, ਅਧਵਾਟੇ ਹੀ ਤੈਨੂੰ ਮੁੜਨਾ ਪਵੇ। ਸੋ ਇਹਦੇ 'ਚ ਇਸ ਤਰ੍ਹਾਂ ਦੀ ਪੈਰੀਂ ਪਾਈ ਜੁੱਤੀ ਜੇ ਖੁੱਲ੍ਹੀ ਹੋਵੇ, ਭਾਵੇਂ ਬਹੁਤ ਵਡਮੁੱਲੀ ਹੋਵੇ, ਰਾਹ ਗਲੀ ਤੁਰਦੀ ਬਹੁਤ ਖੇਹ ਉਡਾਏਗੀ ਉਹ, ਹਰ ਕਦਮ 'ਤੇ ਖੁੱਲ੍ਹ ਖੁੱਲ੍ਹ ਜਾਏਗੀ ਉਹ। ਇਸ ਤਰ੍ਹਾਂ ਦਾ ਕਰਕੇ ਉਹ ਨਜ਼ਮ ਲਿਖੀ। ਇਹ ਨਜ਼ਮ ਮੇਰੀ ਬਹੁਤ ਪਸੰਦ ਕੀਤੀ ਗਈ।
ਤੁਸੀਂ ਹੁਣੇ-ਹੁਣੇ ਮੈਡਮ ਮਾਨ ਸਨਮਾਨ ਦੀ ਗੱਲ ਕੀਤੀ ਹੈ ਵੀ ਮੇਰੇ ਪਾਠਕਾਂ ਨੇ ਮੈਨੂੰ ਬਹੁਤ ਮਾਨ ਸਨਮਾਨ ਦਿੱਤਾ ਇਸ ਕਵਿਤਾ 'ਤੇ। ਕੋਈ ਹੋਰ ਤੁਹਾਡਾ ਮਾਨ ਸਨਮਾਨ ਕਿੱਥੇ-ਕਿੱਥੇ ਹੋਏ ਨੇ, ਉਹਦੇ ਬਾਰੇ ਵੀ ਦੱਸੋ ਸਾਨੂੰ।
ਅਸਲ 'ਚ ਪਹਿਲਾਂ ਤਾਂ ਮੈਂ ਬਿਲਕੁਲ ਬਾਹਰ ਨਹੀਂ ਸੀ ਨਿਕਲਦੀ। ਫਿਰ ਮੈਨੂੰ ਇਹ ਡਾਕਟਰ ਹਰਚੰਦ ਸਿੰਘ ਸਰਹੰਦੀ ਨੇ ਜਿਹੜੇ, ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੇ ਅਖਬਾਰਾਂ 'ਚੋਂ ਪੜ੍ਹਦਿਆਂ ਮੇਰਾ ਪਤਾ ਕੀਤਾ ਵੀ ਇਹ ਕੌਣ ਹੈ, ਕਿਉਂਕਿ ਔਰਤ ਦੀ ਤਰਾਸਦੀ ਹੈ, ਇਹਨੂੰ ਉਹਦੇ ਨਾਂ ਨਾਲ ਕੋਈ ਨਹੀਂ ਜਾਣਦਾ, ਉਹ ਕਿਹਦੀ ਪਤਨੀ ਹੈ, ਕਿਹਦੀ ਮਾਂ ਹੈ, ਕਿਹਦੀ ਭੈਣ ਹੈ, ਇਸ ਢੰਗ ਨਾਲ ਉਹਨੂੰ ਜਾਣਿਆ ਜਾਂਦਾ। ਮੇਰੇ ਨਾਂ ਤੋਂ ਕੋਈ ਵਾਕਫ ਨਹੀਂ ਸੀ। ਸਰਹੰਦੀ ਸਾਹਿਬ ਆਪ ਬਹੁਤ ਵੱਡੇ ਸਾਹਿਤਕਾਰ ਨੇ ਅਤੇ ਉਹਨਾਂ ਨੇ ਫਿਰ ਪੋਸਟਮੈਨ ਨੂੰ ਪੁੱਛ ਕੇ ਮੈਨੂੰ ਲੱਭਿਆ। ਉਹਨਾਂ ਨੇ ਦੱਸਿਆ ਵੀ ਇਹ ਸਰਦਾਰ ਊਧਮ ਸਿੰਘ ਉਹਨਾਂ ਦੇ ਮਿਸਿਜ ਨੇ। ਅਤੇ ਫਿਰ ਉਹ ਘਰ ਆਏ। ਇੱਕ ਸਾਡੇ ਸਰਦਾਰ ਸੋਹਣ ਸਿੰਘ ਪੀਰਜਨ ਸੀਗੇ, ਜਿਨ੍ਹਾਂ ਦਾ ਪਿੱਛੇ ਉਹਨਾਂ ਦੀ ਮ੍ਰਿਤੂ ਹੋ ਗਈ, ਅਤੇ ਉਹ ਸਾਡੀ ਸਭਾ ਦੇ ਸੀਗੇ ਸਰਪ੍ਰਸਤ। ਇਹ ਦੋਨੇ ਜਣੇ ਫਿਰ ਆਏ ਅਤੇ ਇਹਨਾਂ ਨੇ ਮੈਨੂੰ ਬਹੁਤ ਹੀ ਉਤਸ਼ਾਹ ਦਿੱਤਾ ਅਤੇ ਇਹਨਾਂ ਨੇ ਮੈਨੂੰ ਜ਼ਿਲ੍ਹਾ ਲਿਖਾਰੀ ਸਭਾ ਫਤਿਹਗੜ੍ਹ ਸਾਹਿਬ ਨਾਲ ਜੋੜਿਆ। ਅਤੇ ਉਹ ਤੋਂ ਬਾਅਦ ਮੈਂ ਸਭਾ 'ਚ ਜਾਣ ਲੱਗੀ, ਇਹਦੇ ਨਾਲ ਮੇਰੀ ਫਿਰ ਸਾਰੀਆਂ ਸਭਾਵਾਂ 'ਚ ਵਾਕਫੀਅਤ ਹੋ ਗਈ। ਪਹਿਲਾ ਜਿਹੜਾ ਸਨਮਾਨ ਹੈ ਮੈਨੂੰ ਉਹ ਮਿਲਿਆ ਸਾਹਿਤ ਸਭਾ ਸੰਘੋਲ ਤੋਂ।
ਇਹ ਨਾਰੀ ਦਿਵਸ 'ਤੇ ਉਹਨਾਂ ਨੂੰ ਮੈਨੂੰ ਸਨਮਾਨ ਦਿੱਤਾ। ਉਸ ਤੋਂ ਬਾਅਦ ਤਾਂ ਫਿਰ ਚੱਲ ਸੋ ਚੱਲ ਰਹੀ ਅਤੇ ਸਨਮਾਨ ਕਿਧਰੋਂ ਨਾ ਕਿਧਰੋਂ ਮੈਨੂੰ ਪਰਮਾਤਮਾ ਵੱਲੋਂ ਮਿਲਦੇ ਰਹੇ।
ਤੁਸੀਂ ਮੈਡਮ ਕਵਿਤਾ ਵੀ ਲਿਖਦੇ ਹੋ, ਵਾਰਤਕ ਵੀ ਲਿਖਦੇ ਹੋ। ਹੁਣ ਤੱਕ ਤੁਹਾਡੀਆਂ ਵਾਰਤਕ ਅਤੇ ਕਵਿਤਾਵਾਂ ਦੀਆਂ ਕਿੰਨੀਆਂ ਕਿਤਾਬਾਂ ਆ ਚੁੱਕੀਆਂ ਅਤੇ ਨਿਕਟ ਭਵਿੱਖ 'ਚ ਤੁਸੀਂ ਇਸ ਸਾਹਿਤ ਸਿਰਜਣਾ ਬਾਰੇ ਕਿਹੜੇ ਵਿਧਾ 'ਤੇ, ਕਿਸ ਵਿਸ਼ੇ 'ਤੇ ਜ਼ਿਆਦਾ ਤੁਹਾਡੀ ਹੁਣ ਨਵੀਂ ਕਿਤਾਬ ਆ ਰਹੀ ਹੈ, ਕਦੋਂ ਆ ਰਹੀ ਹੈ?
ਜਿਵੇਂ ਕਿ ਮੈਂ ਦੱਸ ਚੁੱਕੀ ਹਾਂ, ਮੇਰੀ ਪਹਿਲੀ ਕਿਤਾਬ ਕਵਿਤਾ ਸੀ, ਉਹ ਸੀਗੀ ਕਿਹਨੂੰ ਦਰਦ ਸੁਣਾਵਾਂ। ਉਸ ਤੋਂ ਬਾਅਦ ਮੇਰੀ ਵਾਰਤਕ ਦੀ ਕਿਤਾਬ ਆਈ ਇੱਕ ਚਾਨਣ ਦੀ ਨਾਨਕ ਸ਼ੱਕ, ਉਹਦੇ ਵਿੱਚ ਸਾਰੇ ਮੇਰੇ ਸੀਗੇ ਸੱਭਿਆਚਾਰਕ ਲੇਖ। ਉਹ ਜਿਹੜੀ ਮੇਰੀ ਕਿਤਾਬ ਛਪੀ, ਮੇਰੇ ਜਿਹੜੇ ਆਰਟੀਕਲ ਸੀਗੇ ਉਹ ਪੰਜਾਬੀ ਟ੍ਰਿਬਿਊਨ ਵਿੱਚ ਬਹੁਤ ਛਪਦੇ ਰਹੇ ਅਤੇ ਪਾਠਕਾਂ ਵੱਲੋਂ ਮੈਨੂੰ ਬਹੁਤ ਹੁੰਗਾਰਾ ਮਿਲਿਆ। ਉਹਦੇ 'ਚ ਵਿਰਾਸਤ ਪੇਜ 'ਤੇ ਮੇਰਾ ਛਪਦਾ ਸੀਗਾ, ਸਰਦਾਰ ਸੁਰਿੰਦਰ ਸਿੰਘ ਸੀਗੇ, ਉਹਨਾਂ ਨੇ ਮੈਨੂੰ ਬਹੁਤ ਉਤਸ਼ਾਹ ਦਿੱਤਾ। ਫਿਰ ਮੈਂ ਆਪਣੇ ਪੰਜਾਬੀ ਰੀਤੀ ਰਿਵਾਜ ਅਤੇ ਆਪਣਾ ਪੰਜਾਬੀ ਕਲਚਰ ਜਿਹੜਾ ਹੈਗਾ ਮੈਂ ਉਸ ਕਿਤਾਬ 'ਚ ਪਾਇਆ ਸਾਰਾ, ਚਾਨਣ ਦੀ ਨਾਨਕ ਸ਼ੱਕ, ਪੰਜਾਬੀ ਤਿੱਥ ਤਿਉਹਾਰ ਅਤੇ ਰਸਮ ਰਿਵਾਜ। ਮੇਰੀ ਉਸ ਕਿਤਾਬ ਦੀ ਸਾਲ 6 ਮਹੀਨੇ ਦੇ ਅੰਦਰ ਦੂਜੀ ਐਡੀਸ਼ਨ ਆ ਗਈ ਸੀ। ਉਹ ਇੰਨੀ ਪਸੰਦ ਕੀਤੀ ਗਈ ਪਾਠਕਾਂ ਵੱਲੋਂ, ਜਿਹੜੀ ਕਿ ਡਾਕਟਰ ਜਸਪਾਲ ਸਿੰਘ VC ਸਾਹਿਬ ਨੇ ਪਟਿਆਲਾ ਯੂਨੀਵਰਸਿਟੀ ਦੇ ਨੇ ਰਿਲੀਜ਼ ਕੀਤੀ ਸੀਗੀ। ਅਤੇ ਦੋ ਕਿਤਾਬਾਂ ਇਹ ਹੋ ਗਈਆਂ। ਤੀਜੀ ਕਿਤਾਬ ਮੇਰੀ ਆਈ ਸੀ ਅੰਬਰ ਟੁਕੜੇ, ਉਹਦੇ ਵਿੱਚ ਮੈਂ ਜਿਹੜੀ ਹੈਗੀ ਸਾਡੀ ਕਾਵਿ ਵਿਧਾ, ਉਹਦੇ 'ਚ ਨਜ਼ਮ, ਗਜ਼ਲ, ਟੱਪੇ, ਮਾਹੀਆ, ਦੋਹੇ ਸਾਰਾ ਕੁਛ ਮੈਂ ਪਾਇਆ। ਉਹ ਕਿਤਾਬ ਵੀ ਪ੍ਰਵਾਨ ਚੜ੍ਹੀ। ਨੈਕਸਟ ਮੇਰੀ ਆਈ ਪੰਜਾਬੀ ਸੱਭਿਆਚਾਰ ਦੇ ਨਕਸ਼। ਫਿਰ ਇੱਕ ਮੇਰੀ ਆਈ ਪੰਜਾਬੀ ਸਾਕ ਸਕੀਰੀਆਂ ਅਤੇ ਰਹੁ ਰੀਤਾਂ, ਉਹਦੇ ਵਿੱਚ ਵੀ ਮੈਂ ਪੰਜਾਬੀ ਕਲਚਰ 'ਤੇ ਹੀ ਸਾਰਾ ਲਿਖਿਆ। ਅਤੇ ਲਾਸਟ ਵਿੱਚ ਮੇਰੀ ਇੱਕ ਕਿਤਾਬ ਆਈ ਹੈ ਹੁਣੇ ਪਿਛਲੇ ਸਾਲ, ਸਾਗਰ ਅਤੇ ਮਾਰੂਥਲ, ਇਹ ਗਜ਼ਲ ਸੰਗ੍ਰਹਿ ਹੈਗਾ ਜੀ। ਅਤੇ ਹੁਣ ਮੇਰੀ ਛਪ ਰਹੀ ਹੈ ਇੱਕ, ਉਹਨੂੰ ਸਫ਼ਰਨਾਮਾ ਨਹੀਂ ਮੈਂ ਕਹਿ ਸਕਦੀ ਕਿਉਂਕਿ ਮੈਂ ਉਹ ਆਪਣੇ ਢੰਗ ਨਾਲ ਲਿਖਿਆ, ਉਹ ਹੈਗਾ ਮੁਲਕ ਮੁਲਕ ਦੀਆਂ ਗੱਲਾਂ। ਕਿਉਂਕਿ ਮੇਰੀਆਂ ਦੋਵੇਂ ਬੇਟੀਆਂ ਵਿਦੇਸ਼ 'ਚ ਨੇ, ਇੱਕ ਨਾਰਵੇ ਹੈ ਅਤੇ ਇੱਕ ਇੰਗਲੈਂਡ ਹੈ, ਅਤੇ ਉਹਨਾਂ ਕੋਲ ਮੈਂ ਜਾਂਦੀ ਹਾਂ, ਜੋ ਮੈਨੂੰ ਉੱਥੇ ਚੰਗਾ ਲੱਗਦਾ ਉਹ ਮੈਂ ਸਾਰਾ ਉਹਦੇ 'ਚ ਪਾਇਆ, ਉਹ ਹੈਗਾ ਮੁਲਕ ਮੁਲਕ ਦੀਆਂ ਗੱਲਾਂ। ਇਹ ਮੇਰੀ ਸੱਤਵੀਂ ਕਿਤਾਬ ਹੈ ਜਿਹੜੀ ਮੇਰਾ ਖਿਆਲ ਇਸੇ ਮਹੀਨੇ ਆ ਜਾਏਗੀ। ਅਤੇ ਇੱਕ ਮੈਨੂੰ ਪੰਜਾਬੀ ਯੂਨੀਵਰਸਿਟੀ ਹੁਣ VC ਸਾਹਿਬ ਨੇ, ਡਾਕਟਰ ਭਾਸ਼ਾ ਵਿਭਾਗ ਬਲਬੀਰ ਕੌਰ ਜੀ ਨੇ ਬਹੁਤ ਪਸੰਦ ਕੀਤੀ ਅਤੇ ਪੰਜਾਬੀ ਯੂਨੀਵਰਸਿਟੀ ਵੱਲੋਂ ਮੈਨੂੰ ਇੱਕ ਪ੍ਰੋਜੈਕਟ ਦਿੱਤਾ ਗਿਆ, ਬਦਲ ਗਿਆ ਮੇਰਾ ਪਿੰਡ।
ਅਤੇ ਉਹ ਕਿਤਾਬ ਮੇਰੀ ਪੰਜਾਬੀ ਯੂਨੀਵਰਸਿਟੀ ਛਪ ਰਹੀ ਹੈ। ਅਤੇ ਹੁਣ ਉਸ ਤੋਂ ਅੱਗੇ ਕੁਛ ਨਾ ਕੁਛ ਚੱਲਦਾ ਰਹਿੰਦਾ, ਕੋਈ ਨਜ਼ਮ ਗਜ਼ਲ ਜੋ ਵੀ ਹੋਏਗਾ, ਮੇਰਾ ਅਗਲੀ ਕਿਤਾਬ ਉਹ ਹੋਏਗੀ। 8 ਇਹ ਮੇਰੀਆਂ ਕਿਤਾਬਾਂ ਜਦੋਂ ਤੱਕ ਇੱਕ ਕਿਸਮ ਦੀਆਂ ਤਿਆਰ ਨੇ, ਜਿਨ੍ਹਾਂ ਚੋਂ 7 ਛਪ ਚੁੱਕੀਆਂ ਨੇ, 8ਵੀਂ ਪ੍ਰੈਸ 'ਚ ਹੈ।
ਸਾਨੂੰ ਤੇ ਸਾਡੇ ਦਰਸ਼ਕਾਂ ਨੂੰ ਆਪਣੇ ਪਰਿਵਾਰ ਬਾਰੇ ਜਾਣਕਾਰੀ ਦਿਓ।
ਹਾਂਜੀ, ਮੇਰੇ ਪਰਿਵਾਰ 'ਚ ਅਸੀਂ ਹੁਣ 5 ਮੈਂਬਰ ਹੈਗੇ ਜੀ। ਮੇਰੇ ਪਤੀਦੇਵ ਨੇ ਸਰਦਾਰ ਊਧਮ ਸਿੰਘ, ਐਕਸ ਮੈਨੇਜਰ SGPC, ਅਤੇ ਮੇਰੀ ਬੱਚੀ ਹੈ ਜੀ, ਜਿਹਨੂੰ ਮੈਂ ਕਦੇ ਨੂੰਹ ਨਹੀਂ ਕਿਹਾ, ਮੇਰੀ ਧੀ ਹੈ ਰੁਪਿੰਦਰਜੀਤ ਕੌਰ ਰਵੀ। ਅਤੇ ਮੇਰੇ 2 ਛੋਟੇ ਬੱਚੇ ਨੇ, ਪੋਤਰਾ ਅਤੇ ਪੁੱਤਰੀ, ਪੂਨਮ ਪ੍ਰਤੀਕ ਸਿੰਘ ਅਤੇ ਸਾਹਿਬ ਸਵਾਬ ਕੌਰ। ਮੇਰੀਆਂ 2 ਬੇਟੀਆਂ ਨੇ ਜੀ, ਦੋਨੇ ਬੇਟੀਆਂ ਮੇਰੀਆਂ, ਡਾਕਟਰ ਸੰਦੀਪ ਕੌਰ, ਉਹ ਇੰਗਲੈਂਡ ਮੈਰਿਡ ਹੈ ਜੀ, ਅਤੇ ਕਾਕਾ ਜਗਦੀਪ ਸਿੰਘ ਸਾਡੇ ਦਾਮਾਦ ਨੇ, ਫਾਰਮੇਸੀ ਮੈਨੇਜਰ ਨੇ। ਅਤੇ ਡਾਕਟਰ ਮਨਦੀਪ ਕੌਰ ਮੇਰੀ ਬੇਟੀ ਨਾਰਵੇ ਹੈ ਜੀ, ਅਤੇ ਉਹਦੇ ਹਸਬੈਂਡ ਟੈਕਸ ਮੈਨੇਜਰ ਨੇ।
ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਤੁਹਾਡੀ ਸਵੇਰ ਦੀ ਆਰੰਭਤਾਈ ਦਿਨਚਰਿਆ ਤੁਹਾਡੀ ਕਿਵੇਂ ਸ਼ੁਰੂ ਹੁੰਦੀ ਹੈ, ਸਾਰੀ ਵਿਸਤਾਰਪੂਰਵਕ ਜਾਣਕਾਰੀ ਦੱਸੋ ਇਹ।
ਸਵੇਰੇ ਮੈਂ ਜਲਦੀ ਉੱਠ ਜਾਂਦੀ ਹਾਂ ਅਤੇ 5:30 5:15 ਉੱਠ ਕੇ ਮੈਂ ਸਭ ਤੋਂ ਪਹਿਲਾਂ ਇੱਥੇ ਹੀ ਆਪਣੇ ਘਰ ਦੀ ਚਾਰ ਦੀਵਾਰੀ 'ਚ ਹੀ ਇਹਨਾਂ ਫੁੱਲ ਬੂਟਿਆਂ 'ਚ ਸੈਰ ਕਰਦੀ ਹਾਂ ਜੀ। ਸੈਰ ਕਰਦੀ ਕਰਦੀ ਚਲੋ ਗੁਰਬਾਣੀ ਦਾ ਜੋ ਮੇਰਾ ਮਨ ਕਰਦਾ ਕਰਦੀ ਹਾਂ ਜਾਪ, ਜਾਂ ਜੋ ਮੇਰੇ ਦਿਮਾਗ 'ਚ ਆਉਂਦਾ ਸੋਚਦੀ ਫਿਰਦੀ ਹਾਂ। ਅਤੇ ਕਈ ਵਾਰੀ ਜਿਹੜੀ ਮੇਰੀ ਹੈਗੀ ਹੈ ਕੋਈ ਲਿਖਤ, ਉਹ ਵੀ ਮੇਰੇ ਇਸ ਸਮੇਂ 'ਚ ਹੀ ਸਿਰਜੀ ਜਾਂਦੀ ਹੈ, ਮੇਰੀ ਕੋਈ ਸਿਰਜਣਾ ਹੁੰਦੀ ਹੈ ਜਿਹੜੀ। ਅਤੇ ਉਸ ਤੋਂ ਬਾਅਦ ਬੱਚੇ ਉੱਠ ਜਾਂਦੇ ਨੇ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਅਤੇ ਉਹਨਾਂ ਦਾ ਰੁਝੇਵਾਂ ਹੋ ਜਾਂਦਾ, ਬੱਚੀ ਵੀ ਉੱਠ ਕੇ ਉਹਨਾਂ ਨੂੰ ਤਿਆਰ ਕਰਦੀ ਹੈ, ਉਹਨਾਂ ਦੀ ਮਦਦ ਕਰੀਦੀ ਹੈ ਘਰ 'ਚ ਕੰਮਾਂ ਕਾਰਾਂ ਦੀ, ਟਿਫਨ ਬਣਾਉਣੇ, ਉਹਨਾਂ ਨੂੰ ਸਕੂਲ ਭੇਜਣਾ। ਅਤੇ ਉਹ ਤੋਂ ਬਾਅਦ ਫਿਰ ਮੈਂ ਥੋੜ੍ਹੀ ਫਰੀ ਹੁੰਦੀ ਹਾਂ। ਫਿਰ ਮੈਂ ਘਰ ਦੇ ਕੰਮਾਂ ਕਾਰਾਂ 'ਚ ਆਪਣੀ ਬੇਟੀ ਨਾਲ ਲੱਗਦੀ ਹਾਂ, ਉਹਦੀ ਹੈਲਪ ਕਰਦੀ ਹਾਂ ਜੀ। ਕਰ ਕਰਾ ਕੇ 10 ਕੁ ਵਜੇ ਤੱਕ ਮੇਰਾ ਖਿਆਲ ਮੈਂ ਵਿਹਲੀ ਹੋ ਜਾਂਦੀ ਹਾਂ। ਅਤੇ ਜਿਸ ਦਿਨ ਕਿਸੇ ਵੀ ਅਖਬਾਰ 'ਚ ਮੇਰਾ ਕੋਈ ਕਵਿਤਾ, ਕੋਈ ਲੇਖ ਛਪਿਆ ਹੁੰਦਾ, ਉਸ ਦਿਨ ਮੈਂ ਫਿਰ ਬਹੁਤ ਬਿਜ਼ੀ ਹੋ ਜਾਂਦੀ ਹਾਂ। ਉਹ ਪਾਠਕਾਂ ਵੱਲੋਂ ਇੰਨੇ ਫੋਨ ਆਉਂਦੇ ਨੇ, ਇੰਨੇ ਫੋਨ ਆਉਂਦੇ ਨੇ ਕਿ ਉਹ ਮੇਰੇ ਕੰਮ 'ਚ ਵੀ ਕਈ ਵਾਰੀ ਰੁਕਾਵਟ ਪੈਂਦੀ ਹੈ। ਅਤੇ ਉਹ ਕੰਮ ਕਰਦਿਆਂ ਕਰਦਿਆਂ ਬਸ ਇੱਦਾਂ ਹੀ ਕਦੇ ਮੈਨੂੰ 11 ਕੁ ਵੱਜ ਜਾਂਦੇ ਨੇ, ਥੋੜ੍ਹੀ ਬਹੁਤੀ ਫਰੀ ਹੁੰਦੀ ਹਾਂ। ਫਿਰ ਮੈਂ ਕੁਛ ਪੜ੍ਹਦੀ ਹਾਂ, ਲਿਖਦੀ ਹਾਂ ਆਪਣਾ ਜੋ ਵੀ ਮੇਰਾ ਮਨ ਹੁੰਦਾ। ਅਤੇ ਰੈਸਟ ਮੈਂ ਬਹੁਤ ਘੱਟ ਕਰਦੀ ਹਾਂ ਦਿਨੇ, ਕਿਉਂਕਿ ਮੈਨੂੰ ਰੈਸਟ ਮਿਲਦੀ ਨਹੀਂ ਹੈਗੀ।
ਦਰਸ਼ਕੋ, ਗੱਲਬਾਤ ਦਾ ਸਿਲਸਿਲਾ ਇਸ ਤਰ੍ਹਾਂ ਹੀ ਜਾਰੀ ਰਹੇਗਾ। ਹੁਣ ਸੁਣਦੇ ਹਾਂ ਇਹਨਾਂ ਬਾਰੇ ਵਿਚਾਰ ਇਹਨਾਂ ਦੇ ਪਾਠਕਾਂ ਅਤੇ ਪਰਿਵਾਰਕ ਮੈਂਬਰਾਂ ਤੋਂ।
ਮੈਂ ਆਂਟੀ ਜੀ ਬਾਰੇ ਕਹਿਣਾ ਚਾਹੁੰਦਾ ਕਿ ਆਂਟੀ ਜੀ ਜਿੰਨੇ ਵਧੀਆ, ਜਿੰਨੇ ਮਹਾਨ ਲੇਖਕ ਨੇ, ਇਹ ਤਾਂ ਸਾਰੇ ਜਾਣਦੇ ਨੇ, ਪਰ ਉਹ ਇਹ ਤੋਂ ਵੀ ਕਈ ਗੁਣਾ ਜ਼ਿਆਦਾ ਵਧੀਆ ਇਨਸਾਨ ਨੇ। ਹਾਲਾਂਕਿ ਮੇਰੀ ਉਹਨਾਂ ਨਾਲ ਕੋਈ ਪਰਿਵਾਰਕ ਰਿਸ਼ਤਾ ਨਹੀਂ ਹੈ। ਕਈ ਵਾਰ ਤਾਂ ਇਸ ਤਰ੍ਹਾਂ ਹੁੰਦਾ ਕਿ ਸਾਨੂੰ ਨਹੀਂ ਪਤਾ ਹੁੰਦਾ, ਬਟ ਸਾਨੂੰ ਖੁਦ ਹੀ ਫੋਨ ਕਰਕੇ ਕਹਿੰਦੇ ਹੈ ਕਿ ਤੁਸੀਂ ਇਹਦੇ ਬਾਰੇ ਲਿਖੋ ਜਾਂ ਆਪਣੀ ਜਿਹੜੀ ਕੋਈ ਰਚਨਾ ਹੈ ਉਹ ਇਸ ਅਖਬਾਰ 'ਤੇ ਭੇਜੋ, ਮੇਰੇ ਰੈਫਰੈਂਸ 'ਤੇ ਭੇਜ ਦਿਓ, ਜਾਂ ਹੋਰ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਹੋਵੇ, ਕੋਈ ਗਜ਼ਲ ਜਾਂ ਕੋਈ ਨਜ਼ਮ ਜਾਂ ਕਵਿਤਾ, ਗੀਤ ਕਿਵੇਂ ਲਿਖਣਾ ਹੈ, ਉਹ ਸਾਨੂੰ ਇਹ ਬਿਲਕੁਲ ਬਹੁਤ ਹੀ ਵਧੀਆ ਢੰਗ ਨਾਲ ਸਾਨੂੰ ਸਮਝਾਉਂਦੇ ਨੇ।
Paramjit Kaur Sirhind ਦਾ ਨਾਂ ਤਾਂ ਸਰਹਿੰਦ ਤਾਂ ਹੁਣ ਬਣਿਆ, ਪਹਿਲਾਂ ਤਾਂ ਇਹ ਪਰਮਜੀਤ ਕੌਰ ਸੀਗੀ। ਮੈਂ ਖਾਸ ਕਰਕੇ ਮੇਰੀ ਤਾਂ ਇਹ ਪਰਮੇ ਸੀਗੀ। ਅਤੇ 1969 ਦੇ ਵਿੱਚ ਸਾਡੀ ਸ਼ਾਦੀ ਹੋਈ। ਸ਼ਾਦੀ ਤੋਂ ਬਾਅਦ ਸਾਡਾ ਜੀਵਨ ਬੜਾ ਵਧੀਆ ਖੁਸ਼ ਤਬੀਅਤੀ ਨਾਲ ਅਸੀਂ ਵਿਚਰ ਰਹੇ ਹਾਂ। ਕਦੇ ਸਾਡੇ ਪਰਿਵਾਰ ਦੇ ਵਿੱਚ ਕੋਈ ਉੱਚੀ ਨੀਵੀਂ ਗੱਲ ਨਹੀਂ ਕੋਈ ਹੁੰਦੀ। ਬੜੇ ਸਿਆਣੀ ਔਰਤ ਹੈ, ਬੱਚਿਆਂ ਦੀ ਬੜੀ ਸਾਂਭ ਸੰਭਾਲ ਕਰਦੀ ਹੈ, ਠੀਕ ਢੰਗ ਨਾਲ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ, ਪਾਲਣ ਪੋਸ਼ਣ ਕੀਤਾ ਸਾਰਾ ਕੁਛ, ਅਤੇ ਖੁਸ਼ੀਆਂ ਵੀ ਬਹੁਤ ਦੇਖੀਆਂ। ਖਾਸੀਅਤ ਇਹ ਵੀ ਸੀ ਇਹਦੇ ਵਿੱਚ ਵੀ ਇਹ ਰੇਡੀਓ ਬਹੁਤ ਸੁਣਦੀ। ਉਹਨਾਂ ਦਿਨਾਂ 'ਚ ਰੇਡੀਓ ਹੀ ਸੀਗਾ ਅਤੇ ਰੇਡੀਓ 'ਤੇ ਜਦੋਂ ਵੀ ਕੋਈ ਗਾਣਾ ਆਉਣਾ, ਹਿੰਦੀ ਦਾ ਗਾਣਾ ਆਉਣਾ, ਅਤੇ ਇਹਨੇ ਨਾਲ ਦੀ ਨਾਲ ਗਾਉਣ ਲੱਗ ਜਾਣਾ। ਮੈਂ ਕਿਹਾ ਤੂੰ ਸਾਰੇ ਆਪਣੇ ਅੰਦਰ ਰਿਕਾਰਡ ਕਰੇ ਹੋਏ ਨੇ। ਬਹੁਤ ਸਖਤ ਮਿਹਨਤ ਕਰਕੇ ਇੱਥੇ ਤੱਕ ਇਹ ਪਹੁੰਚੀ ਆ। ਅੱਜ ਇਹਦਾ ਨਾਮ ਬਹੁਤ ਹੈਗਾ। ਮੈਨੂੰ ਵੀ ਇਸ ਗੱਲ ਦੀ ਖੁਸ਼ੀ ਆ। ਮੈਂ ਇਹਨੂੰ ਹੱਲਾਸ਼ੇਰੀ ਮੈਂ ਦਿੰਦਾ, ਇਹਨੂੰ ਸ਼ਾਬਾਸ਼ ਕਹਿੰਦਾ।
ਅਸੀਂ ਬਹੁਤ ਜ਼ਿਆਦਾ ਮਤਲਬ ਕਿ ਵਧੀਆ ਮਹਿਸੂਸ ਕਰਦੇ ਹਾਂ ਕਿ ਇਹਨਾਂ ਦਾ ਅਖਬਾਰਾਂ ਵਿੱਚ ਜਾਂ ਮਤਲਬ ਕਿ TV 'ਤੇ ਪ੍ਰੋਗਰਾਮ ਆਉਂਦੇ ਹੈ, ਪਰ ਮਤਲਬ ਕਿ ਜਦੋਂ ਇਹਨਾਂ ਦੇ ਪਾਠਕਾਂ ਦੇ ਬਹੁਤ ਜ਼ਿਆਦਾ ਫੋਨ ਆਉਂਦੇ, ਇਹਨਾਂ ਦੀ ਪ੍ਰਸ਼ੰਸਾ ਕਰਦੇ, ਤਾਰੀਫ ਕਰਦੇ ਹੈ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਪਰ ਕਈ ਵਾਰੀ ਅਸੀਂ ਮਤਲਬ ਕਿ ਇਸ ਗੱਲ 'ਤੇ ਬਹੁਤ ਸਾਨੂੰ ਮਤਲਬ ਕਿ ਮਹਿਸੂਸ ਹੁੰਦਾ, ਜਦੋਂ ਅਸੀਂ ਰਾਤ ਦਾ ਖਾਣਾ ਖਾਂਦੇ ਹਾਂ ਜਾਂ ਫਿਰ ਮਤਲਬ ਕਿ ਅਸੀਂ ਖਾਣਾ ਖਾਂਦੇ ਟਾਈਮ ਇਹਨਾਂ ਦੇ ਪਾਠਕਾਂ ਦੇ ਫੋਨ ਆਉਂਦੇ ਹੈ ਅਤੇ ਅਸੀਂ ਮੰਮੀ ਨੂੰ ਆਵਾਜ਼ਾਂ ਮਾਰਦੇ ਰਹਿੰਦੇ ਹਾਂ ਕਿ ਉਹਨਾਂ ਦਾ ਖਾਣਾ ਵੀ ਠੰਡਾ ਹੋ ਜਾਂਦਾ।
ਮੈਂ ਇਹਨਾਂ ਬਾਰੇ ਬਹੁਤ ਕੁਝ ਜਾਣਦੀ ਹਾਂ ਅਤੇ ਬਹੁਤ ਕੁਝ ਇਹਨਾਂ ਕੋਲੋਂ ਸਿੱਖਦੀ ਵੀ ਹਾਂ, ਸਿੱਖਣ ਦੇ ਯੋਗ ਵੀ ਹਾਂ ਅਸੀਂ ਇਹਨਾਂ ਕੋਲੋਂ। ਇਹ ਬਹੁਤ ਵਧੀਆ ਲੇਖਕ ਹਨ ਅਤੇ ਸਾਡੇ ਹਰ ਸਮੇਂ ਬਹੁਤ ਸਹਾਈ ਰਹਿੰਦੇ ਹਨ।
ਮੈਂ ਕਰਮਜੀਤ ਕੌਰ ਖੰਨੇ ਦੀ ਰਹਿਣ ਵਾਲੀ ਹਾਂ। Paramjit Kaur Sirhind ਬਹੁਤ ਅੱਛੇ ਲੇਖਕ ਹਨ। ਮੈਂ ਉਹਨਾਂ ਨੂੰ ਬਹੁਤ ਵਾਰ ਮਿਲੀ ਹਾਂ।
ਸਾਡੇ ਦਾਦੀ ਜੀ ਸਾਨੂੰ ਬਹੁਤ ਕੁਛ ਦਿਲਵਾਉਂਦੇ ਆ। ਜਦੋਂ ਸਾਨੂੰ ਕੁਛ ਚਾਹੀਦਾ, ਅਸੀਂ ਦਾਦੀ ਜੀ ਕੋਲ ਜਾਂਦੇ ਹਾਂ ਅਤੇ ਉਹ ਸਾਨੂੰ ਬਹੁਤ ਸਾਰੇ ਕੱਪੜੇ ਦਿਲਵਾਉਂਦੇ ਆ। ਅਤੇ ਮੈਂ ਦਾਦੀ ਜੀ ਦੀ ਕਿਤਾਬਾਂ ਵੀ ਪੜ੍ਹਦਾ। ਪੜ੍ਹ ਲਿਖ ਕੇ ਮੈਂ ਵੱਡਾ ਹੋ ਕੇ ਆਪਣੀ ਦਾਦੀ ਜੀ ਦਾ ਨਾਮ ਉੱਚਾ ਕਰਾਂਗਾ।
ਮੇਰੀ ਦਾਦੀ ਜੀ ਬਹੁਤ ਵਧੀਆ, ਉਹ ਸਾਡੇ ਵਾਸਤੇ ਬਹੁਤ ਕੁਛ ਕਰਦੇ ਹੈ। ਉਹਨਾਂ ਦੀ ਪਹਿਲੀ ਕਿਤਾਬ ਸੀਗੀ ਕਿਹਨੂੰ ਦਰਦ ਸੁਣਾਵਾਂ, ਅਤੇ ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ। ਸਾਡੇ ਸਕੂਲ ਦੇ ਸਰ ਵੀ ਉਹਨਾਂ ਨੂੰ ਬਹੁਤ ਸਤਿਕਾਰਦੇ ਹੈ। ਮੈਂ ਵੱਡੀ ਹੋ ਕੇ ਟੀਚਰ ਬਣੂੰਗੀ।
ਮੈਡਮ, ਤੁਹਾਡਾ ਅੱਜ ਸਾਹਿਤਕ ਖੇਤਰ 'ਚ ਬੜਾ ਵੱਡਾ ਨਾਂ ਹੈ। ਤੁਸੀਂ Umrah De Painde ਪ੍ਰੋਗਰਾਮ ਦੇਖ ਰਹੇ ਦਰਸ਼ਕਾਂ ਨੂੰ ਅਤੇ ਨਵੀਂ ਪੀੜ੍ਹੀ ਦੇ ਪਾਠਕਾਂ ਨੂੰ, ਲੇਖਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੋ ਮੈਂ ਚਾਹੁੰਦੀ ਹਾਂ ਵੀ ਸਾਡਾ ਜਿਹੜਾ ਨਵਾਂ ਵਰਗ ਹੈ, ਇਹ ਨਸ਼ਿਆਂ ਨੂੰ ਛੱਡ ਕੇ ਸਾਹਿਤ ਦਾ ਨਸ਼ਾ ਲਵੇ ਅਤੇ ਸਾਹਿਤ ਦੇ ਖੇਤਰ 'ਚ ਇਹ ਕੰਮ ਕਰਨ।
Paramjit Kaur Sirhind ਜੀ, ਅੱਜ ਤੁਸੀਂ ਸਾਡੇ Umrah De Painde ਪ੍ਰੋਗਰਾਮ ਦਾ ਹਿੱਸਾ ਬਣੇ, ਇਸ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਦਰਸ਼ਕੋ, Umrah De Painde ਪ੍ਰੋਗਰਾਮ 'ਚ ਅਗਲੇ ਹਫ਼ਤੇ ਕਿਸੇ ਹੋਰ ਮਹਾਨ ਸ਼ਖਸੀਅਤ ਨੂੰ ਲੈ ਕੇ ਅਸੀਂ ਫੇਰ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਉਮਰਾਂ ਦਾ ਲੰਮਾ ਪੈਂਡਾ ਹੱਸ ਕੇ ਮੁਕਾ ਲੈ, ਰਾਵਾਂ ਦਿਆਂ ਕੰਡਿਆਂ ਨੂੰ ਸੀਨੇ ਨਾਲ ਲਾ ਲੈ।